ਸਤਿ ਸ਼੍ਰੀ ਅਕਾਲ ਪਸ਼ੂ ਪਾਲਕ ਵੀਰੋ। ਵੀਰੋ, ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਤੱਕ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ ਗੱਲ ਕਰਾਂਗੇ ਆਪਣੇ ਪਸ਼ੂਆਂ ਦੀ ਗਰਮੀ ਦੇ ਵਿੱਚ ਜਿਹੜੀ ਉਹਨਾਂ ਦਾ ਦਾਣਾ ਆ, ਜਿਹੜੀ ਉਹਨਾਂ ਦੀ ਫੀਡ ਆ, ਉਹ ਤਿਆਰ ਕਰਨ ਦਾ, ਹਨਾ। ਹਰ ਇੱਕ ਦਾ ਆਪੋ ਆਪਣਾ ਐਕਸਪੀਰੀਅੰਸ ਹੁੰਦਾ ਆ। ਮੇਰਾ ਇਸ ਲਾਈਨ ਵਿੱਚ ਜਿੰਨਾ ਕੁ ਐਕਸਪੀਰੀਅੰਸ ਆ, ਜਿੰਨੀ ਕੁ ਨੌਲੇਜ ਦੇ ਅਕੋਰਡਿੰਗ, ਮੈਂ ਆਪਣੀ ਦੇ ਅਕੋਰਡਿੰਗ ਦਾ ਜਿੰਨਾ ਕੁ ਪਸ਼ੂਆਂ ਦੇ ਹਿਸਾਬ ਨਾਲ ਪਾਉਣਾ, ਆਪਦੇ ਘਰ ਦੇ ਪਸ਼ੂਆਂ ਨੂੰ ਜਿੰਨੀ ਕੁ ਖੁਰਾਕ ਪਾਉਣਾ, ਜੇ ਜੋ ਜੋ ਕੁਛ ਪਾਉਣਾ ਗਰਮੀਆਂ ਦੇ ਵਿੱਚ, ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਆਪਾਂ ਆਹ ਦੇਖੋ ਤੁਹਾਡੇ ਸਾਹਮਣੇ ਇਹ ਆ ਕਣਕ ਆ। ਇਹ ਆਪਾਂ ਕਣਕ ਲਈ ਆ। ਇਹ ਤਕਰੀਬਨ 50 ਤੋਂ 52 ਕਿਲੋ ਕਣਕ ਦਾ ਗੱਟਾ ਆ। ਇਹਦੇ ਵਿੱਚ ਆਪਾਂ ਇੱਕ ਗੱਟਾ ਕਣਕ ਦਾ ਪਾਇਆ ਆ। ਕਣਕ ਚਲੋ ਘਰ ਦੀ ਹੁੰਦੀ ਆ, ਹਨਾ, ਥੋੜ੍ਹਾ ਵੱਧ ਘੱਟ ਵਿੱਚ ਮੱਕੀ ਵੀ ਆਪਾਂ ਜ਼ਿਆਦਾ ਪਾਈ ਆ, ਕਿਉਂਕਿ ਥੋੜ੍ਹਾ ਸਸਤੀ ਬਣ ਜਾਂਦੀ ਹਨਾ ਫੀਡ। ਆਪਾਂ ਨੂੰ ਓਨਾ ਹੀ ਆਪਾਂ ਉੱਦਾਂ ਦੀ ਫੀਡ ਹੀ ਤਿਆਰ ਕਰਨੀ ਜਿਹਦੇ 'ਚ ਆਪਾਂ ਨੂੰ ਕੋਸਟਲੀ ਘੱਟ ਪਵੇ ਤੇ ਮੁਨਾਫਾ ਆਪਾਂ ਨੂੰ ਜ਼ਿਆਦਾ ਹੋਵੇ। ਦੁੱਧ ਪਸ਼ੂ ਜ਼ਿਆਦਾ ਦੇਣ, ਤੰਦਰੁਸਤ ਰਹਿਣ, ਸਰੀਰ ਬਣਿਆ ਰਵੇ ਉਹਨਾਂ ਦਾ, ਜਿਹੜਾ ਉਹਨਾਂ ਦਾ weight ਆ ਉਹ ਪੂਰੀ ਤਰ੍ਹਾਂ ਮੇਨਟੇਨ ਰਹੇ, ਹਨਾ, ਕੋਈ ਉਹਨਾਂ ਦਾ weight lose ਨਾ ਹੋਵੇ। ਇਸ ਕਰਕੇ ਆਪਾਂ ਇਹਦੇ ਵਿੱਚ ਕਣਕ ਤੇ ਮੱਕੀ ਦੀ ਮਾਤਰਾ ਜਿਹੜੀ ਆ ਜ਼ਿਆਦਾ ਪਾਈ ਆ, ਜਿਹਦੇ ਵਿੱਚ ਗਲੂਕੋਜ਼ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ, ਜਿਹੜਾ ਕਿ ਗਰਮੀ ਦੇ ਵਿੱਚ ਉਹਨਾਂ ਨੂੰ ਲੋੜ ਦਾ। ਠੀਕ ਹੈ, ਆਪਾਂ ਸਾਹਮਣੇ ਮੱਕੀ ਪਾ ਰਹੇ ਹਾਂ ਉਹਦੇ ਵਿੱਚ। ਮੱਕੀ ਪਾਈ ਆਪਾਂ 1 ਕੁਇੰਟਲ। ਟੋਟਲ ਇਹਨੂੰ ਗਿਣੀਏ ਤਾਂ ਇਹ 1.5 ਕੁਇੰਟਲ ਹੋ ਗਿਆ ਮੱਕੀ ਤੇ ਕਣਕ। ਆਪਾਂ ਮੱਕੀ ਘੱਟ ਵੀ ਪਾ ਸਕਦੇ ਸੀ, ਪਰ ਨਹੀਂ, ਮੈਂ ਆਪਣੇ ਹਿਸਾਬ ਨਾਲ ਮੱਕੀ ਜ਼ਿਆਦਾ ਹੀ ਪਾਈ ਆ। ਜਿੱਦਾਂ ਮੈਂ ਘਰ ਦੀ ਤਿਆਰ ਕਰਦਾ ਫੀਡ, ਇਹ ਘਰ ਲਈ ਹੀ ਕਰ ਰਿਹਾ, ਉੱਦਾਂ ਉੱਦਾਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ, ਉੱਦਾਂ ਉੱਦਾਂ ਕਰ ਰਿਹਾ। ਇਹ ਆਪਾਂ ਮੱਕੀ ਇਹਦੇ ਵਿੱਚ 1 ਕੁਇੰਟਲ ਪਾਈ ਹੈ, ਠੀਕ ਹੈ। ਮੱਕੀ ਦੇ ਦੋਸਤੋ ਵਧੀਆ ਕੁਆਲਿਟੀ ਦੀ ਮੱਕੀ ਜਿਹੜੀ ਆ ਆਪਾਂ ਨੂੰ ਵਧੀਆ ਕੁਆਲਿਟੀ ਦੀ ਲੈਣੀ ਚਾਹੀਦੀ ਆ, ਠੀਕ ਹੈ। ਹੋ ਸਕੇ ਤਾਂ ਕਿਸੇ ਦੇ ਘਰੋਂ ਲੈ ਲਓ, ਦੁਕਾਨ ਤੋਂ ਬਾਜ਼ਾਰੋਂ ਲੈਣ ਨਾਲੋਂ ਚੰਗਾ ਆ ਵੀ ਕਿਸੇ ਦੇ ਘਰੋਂ ਲੈ ਲਓ। ਘਰੋਂ ਸਸਤੀ ਵੀ ਮਿਲ ਜਾਂਦੀ ਆ ਤੇ ਉਹਦੀ ਕੁਆਲਿਟੀ ਵੀ ਵਧੀਆ ਹੁੰਦੀ ਆ। ਆਪਾਂ ਕਿਸੇ ਦੇ ਘਰੋਂ ਲਈ ਆ ਪਿੰਡ ਦੇ ਵਿੱਚੋਂ, ਇਹਦੀ ਵਧੀਆ ਕੁਆਲਿਟੀ ਆ ਮੱਕੀ ਦੀ, ਚੰਗੀ ਸੀਗੀ ਮੱਕੀ, ਸੁੱਕੀ ਸੀ, ਗਿੱਲੀ ਨਹੀਂ ਸੀ। ਇਹ ਆਪਾਂ 1 ਕੁਇੰਟਲ ਇਹਦੇ ਵਿੱਚ ਮੱਕੀ ਪਾਈ ਆ। ਇਹ ਮੱਕੀ ਪਾਉਣ ਤੋਂ ਬਾਅਦ ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਆਪਾਂ ਇਹਦੇ 'ਚ ਪਾ ਰਹੇ ਹਾਂ ਚੋਕਰ। ਚੋਕਰ, ਕਣਕ, ਇਹਨਾਂ ਦੋਵਾਂ ਵਿੱਚੋਂ ਆਪਾਂ ਇੱਕ ਚੀਜ਼ ਪਾ ਸਕਦੇ ਸੀ ਪਾਣੀ ਹੋਏ ਤਾਂ। ਜੇ ਆਪਾਂ ਮੰਨ ਲਓ ਕਣਕ ਪਾਤੀ, ਫਿਰ ਚੋਕਰ ਦੀ ਲੋੜ ਵੀ ਨਹੀਂ ਸੀਗੀ, ਆਪਾਂ ਐਕਸਟਰਾ ਵੀ ਪਾ ਸਕਦੇ ਹਾਂ ਪਸ਼ੂਆਂ ਨੂੰ।
ਪਰ ਚਲੋ ਥੋੜ੍ਹੀ ਜਿਹੀ ਫੀਡ ਦੀ ਮਾਤਰਾ ਵੀ ਜ਼ਿਆਦਾ ਬਣ ਜਾਏ। ਨਾਲੇ ਜਿਹੜਾ ਚੋਕਰ ਆ, ਚੋਕਰ ਨੂੰ ਸਿੱਟਦੀਆਂ ਬਹੁਤ ਆ ਮੱਝਾਂ। ਆਪਣੀਆਂ ਤਾਂ ਯਾਰ ਵਧੀਆ ਕਈ ਖਾ ਜਾਂਦੀਆਂ, ਆਪਣੀਆਂ ਘਰੇ ਨਾ ਚੋਕਰ ਨੂੰ ਸਿੱਟਦੀਆਂ ਆ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਨਾ ਚੋਕਰ ਇਹਦੇ ਵਿੱਚ ਮਿਕਸ ਹੀ ਕਰਤਾ। ਇਹਦੇ ਵਿੱਚ ਹੀ ਆਪਾਂ ਪਿਸਵਾ ਲਿਆਂਗੇ ਚੱਕੀ ਤੋਂ। ਇਹਦੇ ਵਿੱਚ ਚੋਕਰ ਦਾ ਗੱਟਾ ਪਾਤਾ, ਜਿਹੜਾ ਕਿ 25 ਕਿਲੋ ਦਾ ਹੁੰਦਾ ਆ। ਠੀਕ ਆ, ਇਹ 25 ਕਿਲੋ ਆਪਾਂ ਇਹਦੇ ਵਿੱਚ ਚੋਕਰ ਮਿਕਸ ਕਰ ਦਿੱਤਾ। ਹੁਣ ਆਪਾਂ ਇਹਦੇ ਵਿੱਚ ਨੈਕਸਟ ਚੀਜ਼ ਪਾਉਣ ਲੱਗੇ ਆ। ਜੋ ਨੈਕਸਟ ਹੈ, ਇਹ ਹੈ ਬਨੌਲਾ ਖਲ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਸਾਰੇ ਸਾਈਡ ਕਰਕੇ ਇਹ ਹੁਣ ਇਹਦੇ ਵਿੱਚ ਆਪਾਂ ਪਾਤੀ ਬਨੌਲਾ ਖਲ, ਜਿਹੜੀ ਕਿ 22 ਕਿਲੋ ਸੀਗੀ। 22 ਕਿਲੋ ਇਹਦੇ ਵਿੱਚ ਆਪਾਂ ਬਨੌਲਾ ਖਲ ਪਾਤੀ ਆ। ਬਨੌਲਾ ਖਲ ਪਾਉਣ ਤੋਂ ਬਾਅਦ ਆਪਾਂ ਜਿਹੜੇ ਪਸ਼ੂਆਂ ਨੂੰ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਚਾਹੀਦੀ ਆ, ਪਸ਼ੂ ਥੋੜ੍ਹਾ weight ਜਿਨ੍ਹਾਂ ਦਾ ਲੂਜ਼ ਹੋ ਰਿਹਾ ਜ਼ਿਆਦਾ, ਉਹਨਾਂ ਲਈ ਐਕਸਟਰਾ ਚੀਜ਼ ਜਿਹੜੀ ਆ, ਆਹ ਸੋਇਆਬੀਨ ਦੀ ਚੂਰੀ। ਇਹ ਆਪਾਂ ਸੋਇਆਬੀਨ ਦੀ ਚੂਰੀ ਪਾਉਣ ਲੱਗੇ ਆ। ਇਹ 'ਚ ਸੋਇਆਬੀਨ ਦੀ ਚੂਰੀ, ਇਹ 50 ਕਿਲੋ ਦਾ ਗੱਟਾ ਆ। ਇਹ 50 ਕਿਲੋ ਦਾ 50 ਕਿਲੋ ਹੀ ਆਪਾਂ ਪਾਉਣ ਲੱਗੇ ਆ। ਠੀਕ ਹੈ। ਦੇਖੋ, ਇਹਦਾ ਵੀ ਬਹੁਤ ਹੀ ਵਧੀਆ ਮੈਨੂੰ ਇਹਦਾ ਰਿਜ਼ਲਟ ਮਿਲਿਆ ਹੋਇਆ, ਜਿਹੜੀ ਇਹ ਫੀਡ ਦਾ ਹਨਾ, ਜਿਹੜੀ ਇਹ ਤਿਆਰ ਕਰਕੇ ਜਿਹੜੀ ਮੈਂ ਕਰ ਰਿਹਾ, ਮੈਨੂੰ ਬਹੁਤ ਹੀ ਇਹਦਾ ਵਧੀਆ ਰਿਜ਼ਲਟ ਮਿਲਦਾ ਆ। ਤਾਂ ਕਰਕੇ ਮੈਂ ਤੁਹਾਡੇ ਨਾਲ ਇਦਾਂ ਦੀ ਸ਼ੇਅਰ ਕਰ ਰਿਹਾ। ਫੀਡਾਂ ਹੋਰ ਵੀ ਕਈ ਆਪਣੇ ਆਪਣੇ ਤੁਹਾਨੂੰ ਦੱਸਿਆ ਤਰੀਕੇ ਨਾਲ ਬਣਾਉਂਦੇ ਆ, ਪਰ ਮੈਨੂੰ ਆਹ ਚੀਜ਼ ਬੈਸਟ ਲੱਗੀ, ਸਸਤੀ ਬਹੁਤ ਪੈਂਦੀ ਆ। ਤੁਹਾਨੂੰ ਮੈਂ ਇਹਦੀ ਕੋਸਟ ਲਾਵਾਂ ਤਾਂ ਇਹਦੀ ਕੋਸਟ ਆਪਾਂ ਨੂੰ ਜ਼ਿਆਦਾ ਵੱਧ ਤੋਂ ਵੱਧ ਆਪਾਂ ਨੂੰ 23 ਤੋਂ 24 ਰੁਪਏ ਕਿਲੋ ਦੇ ਹਿਸਾਬ ਨਾਲ ਪਏਗੀ, ਇਸ ਤੋਂ ਵੱਧ ਆਪਾਂ ਨੂੰ ਨਹੀਂ ਪਏਗੀ। ਆਪਾਂ ਇਹਦੇ ਵਿੱਚ ਪਾਤਾ ਸੋਇਆਬੀਨ ਦੀ ਚੂਰੀ। ਠੀਕ ਹੈ, ਸੋਇਆਬੀਨ ਦੀ ਚੂਰੀ 50 ਕਿਲੋ। ਇਹਨੂੰ ਇਹਦੇ ਨਾਲ ਚੰਗੀ ਤਰ੍ਹਾਂ ਹਿਲਾ ਕੇ ਸਾਰੀ ਸਾਈਡ ਤੇ ਕਰ ਦੇਣਾ ਨਾ ਇੱਕ ਵਾਰੀ, ਤਾਂ ਜੋ ਇਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਪਏ। ਆਪਾਂ ਨੂੰ ਰਲਾਉਣ ਲੱਗਿਆ, ਮਿਕਸ ਕਰਨ ਲੱਗਿਆ ਕਿਤੇ ਸਾਈਡ ਤੇ ਨਾ ਰਹਿ ਜੇ, ਥੋੜ੍ਹਾ ਆਪਾਂ ਕਰ ਦਾਂਗੇ ਇਹਨੂੰ। ਤੇ ਇਹਦੇ ਵਿੱਚ ਹੁਣ ਇਸ ਤੋਂ ਬਾਅਦ ਜਿਹੜਾ ਨੈਕਸਟ ਚੀਜ਼ ਪਾਉਣ ਲੱਗੇ ਆ, ਉਹ ਕੀ ਪਾਉਣ ਲੱਗੇ ਆ, ਉਹ ਇਹ ਵਾਲਾ ਗੱਟਾ ਜਿਹੜਾ ਇਹ ਆ ਛੋਲਿਆਂ ਦਾ ਛਿਲਕਾ, ਚਨਾ ਛਿਲਕਾ। ਇਹ ਵੀ 25 ਕਿਲੋ ਦਾ ਗੱਟਾ ਆ। ਇਹ ਵੀ ਆਪਾਂ ਗੱਟੇ ਦਾ ਗੱਟਾ ਹੀ ਪਾ ਦੇਣਾ ਆ ਵਿੱਚ, 25 ਕਿਲੋ ਛੋਲਿਆਂ ਦਾ ਛਿਲਕਾ। ਠੀਕ ਹੈ, ਇਹਦੇ ਵਿੱਚ ਆਪਾਂ ਛੋਲੇ ਵੀ ਪਾ ਸਕਦੇ ਹਾਂ, ਛੋਲਿਆਂ ਦੀ ਚੂਰੀ ਵੀ ਪਾ ਸਕਦੇ ਹਾਂ, ਉਹ ਚੀਜ਼ਾਂ ਵੀ ਐਡ ਕਰ ਸਕਦੇ ਹਾਂ। ਛੋਲਿਆਂ ਦਾ ਛਿਲਕਾ ਨੂੰ ਆਪਾਂ ਕੱਟ ਵੀ ਸਕਦੇ ਹਾਂ, ਜੇ ਛੋਲਿਆਂ ਦਾ ਛਿਲਕਾ ਘੱਟ ਕਰਕੇ, ਘੱਟ ਪਾ ਕੇ ਉਹਦੇ ਵਿੱਚ ਛੋਲੇ ਪਾ ਸਕਦੇ ਹਾਂ। ਪਰ ਨਹੀਂ, ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਸਸਤੀ ਤੇ ਵਧੀਆ ਬਣਾਉਣੀ ਆ, ਇਸ ਲਈ ਆਪਾਂ ਤੁਹਾਨੂੰ ਇਹਦੇ ਵਿੱਚ ਜਿਹੜਾ ਆਪਾਂ ਪਾ ਰਹੇ ਹਾਂ ਛੋਲਿਆਂ ਦਾ ਛਿਲਕਾ।
ਠੀਕ ਹੈ ਦੋਸਤੋ, ਇਹ ਛੋਲਿਆਂ ਦਾ ਛਿਲਕੇ ਨੂੰ ਪੂਰੀ ਤਰ੍ਹਾਂ ਇਹਦੇ ਤੇ ਮਿਕਸ ਸਿੱਟ ਦੇਣਾ ਆ, ਚੰਗੀ ਤਰ੍ਹਾਂ ਸਾਰੇ ਪਾਸੇ ਖਿਲਾਰ ਦੇਣਾ ਆ। ਇੱਦਾਂ ਕਰਕੇ ਤੁਸੀਂ ਨਾ, ਆਪਾਂ ਵੱਡਾ ਸਾਰਾ ਪੱਲੜ ਟਾਈਪ ਪੱਲੀ ਲਈ ਆ ਵੱਡਾ ਸਾਰਾ, ਹਨਾ, ਜਾਂ ਤਾਂ ਜੋ ਜਿਹੜਾ ਇਹ ਜਿੰਨਾ ਵੀ ਸਮਾਨ ਹੈ ਸਾਰਾ ਬਾਹਰ ਨਾ ਜਾਏ, ਤਾਂ ਜੋ ਮਿੱਟੀ ਮੁੱਟੀ ਨਾ ਲੱਗ ਜਾਏ, ਹਨਾ। ਆਪਾਂ ਵਧੀਆ ਤਰੀਕੇ ਨਾਲ ਆਪਣੇ ਵੱਲੋਂ ਕਰਾਂਗੇ ਸਭ ਕੁਛ। ਉਸ ਤੋਂ ਬਾਅਦ ਆਪਾਂ ਲਈ ਆਇਆ ਸਰੋਂ ਦੀ ਖਲ। ਦੋਸਤੋ, ਆਪਾਂ ਨਾ ਸਰੋਂ ਜਿਹੜੀ ਆ, ਸਰੋਂ ਵੀ ਆਪਾਂ ਪਾ ਸਕਦੇ ਹਾਂ, ਸਰੋਂ ਦੀ ਖਲ ਵੀ ਪਾ ਸਕਦੇ ਹਾਂ। ਮੈਂ ਨਾ ਇੱਕ ਵਾਰ ਦੋ ਵਾਰਾਂ ਵਿੱਚ ਸਰੋਂ ਵੀ ਪਾਈ ਸੀਗੀ। ਉਹ ਨਾ ਸਰੋਂ ਜਿਹੜੀ ਪਾਉਣ ਦੇ ਕਰਕੇ ਨਾ ਥੋੜ੍ਹੀ ਨਾ ਗਿੱਲੀ ਹੋ ਜਾਂਦੀ ਸੀ ਫੀਡ, ਗਿੱਲੀ ਹੋ ਜਾਂਦੀ ਸੀ, ਸਲਾਬ 'ਚ ਜਾਂਦੀ ਸੀ। ਤਾਂ ਕਰਕੇ ਸਰੋਂ ਨੂੰ ਛੱਡ ਕੇ ਆਪਾਂ ਇਹਦੇ ਵਿੱਚ ਸਰੋਂ ਦੀ ਜਿਹੜੀ ਖਲ ਆ ਉਹ ਐਡ ਕੀਤੀ ਆ। ਇਹ ਸਰੋਂ ਦੀ ਖਲ ਪਿਓਰ ਆ, ਘਰ ਦੀ ਆ, ਠੀਕ ਹੈ, ਵਧੀਆ ਆ। ਇਹ ਤਕਰੀਬਨ ਤਕਰੀਬਨ 12 ਤੋਂ 13 ਕਿਲੋ ਸੀਗੀ। ਉਸ ਤੋਂ ਬਾਅਦ ਆਪਾਂ ਪਾਤੇ ਜੌਂ, ਆਹ ਜੌਂ ਪਾਤੇ ਆਪਾਂ, ਜੌਂ ਸੀਗੇ 14 ਕਿਲੋ। ਇਹਨੂੰ ਚੰਗੀ ਤਰ੍ਹਾਂ ਖਿਲਾਰਤਾ ਸਾਰੇ ਪਾਸੇ। ਜੌਂ ਖਿਲਾਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਸਾਈਡ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਰੇ ਪਾਸੇ ਖਿਲਾਰਤੇ ਆ। ਇਸ ਤੋਂ ਬਾਅਦ ਆਪਾਂ ਪਾਉਣ ਲੱਗੇ ਇਹਦੇ ਤੇ ਮਿੱਠਾ ਸੋਡਾ। ਮਿੱਠਾ ਸੋਡਾ ਸੀਗਾ ਇਹ 2 ਕਿਲੋ, 2 ਕਿਲੋ ਸੀਗਾ ਮਿੱਠਾ ਸੋਡਾ, ਜ਼ਿਆਦਾ ਨਹੀਂ ਪਾਇਆ। ਵੈਸੇ 3 ਕੁਆਂਟਲ ਤੋਂ ਉੱਪਰ ਹੀ ਬਣਦੀ ਆ ਫੀਡ ਆਪਣੀ, 3 ਕੁਆਂਟਲ, 3.25 ਕੁਆਂਟਲ ਦਾ ਇਹਦਾ weight ਹੋ ਜਾਏਗਾ, ਪਰ ਆਪਾਂ ਨਹੀਂ, ਆਪਾਂ 2 ਕਿਲੋ ਹੀ ਇਹਦੇ ਵਿੱਚ ਮਿੱਠਾ ਸੋਡਾ ਪਾਇਆ, ਜ਼ਿਆਦਾ ਨਹੀਂ ਮਾਤਰਾ ਵਿੱਚ ਪਾਇਆ। ਕਿਉਂਕਿ ਦੋਸਤੋ, ਮੈਂ ਨਾ ਇੱਕ ਹੋਰ ਫੀਡ ਆ, ਉਹਦੇ ਇੱਕ ਅਲੱਗ ਤੋਂ ਵੀਡੀਓ ਆਪਾਂ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗਾ। ਦੋਸਤੋ, ਇੱਕ ਹੋਰ ਆ ਫੀਡ, ਉਹ ਮੈਂ ਥੋੜ੍ਹੀ ਬਣਾਈ ਹੋਈ ਆ, ਉਹਦੇ ਵਿੱਚ ਸਰੋਂ ਦਾ ਤੇਲ ਮੈਂ ਡੇਲੀ ਦਾ ਦਿੰਦਾ ਪਸ਼ੂਆਂ ਨੂੰ, ਉਹ ਅਲੱਗ ਆ, ਉਹਦੀ ਆਪਾਂ ਅਲੱਗ ਵੀਡੀਓ ਬਣਾਵਾਂਗੇ। ਇਹ ਇਸ ਤੋਂ ਉੱਪਰ, ਇਹਦੇ ਉੱਪਰ ਆਪਾਂ ਪਾਤਾ ਨਮਕ। ਨਮਕ ਨੂੰ ਚੰਗੀ ਤਰ੍ਹਾਂ ਸਾਰੇ ਪਾਸੇ ਸਿੱਟ ਦਿੱਤਾ ਆ। ਹੁਣ ਇੱਕ ਹੋਰ ਪੈਕਟ ਨਮਕ ਦਾ ਲਵਾਂਗੇ, ਉਹ ਵੀ ਪਾਵਾਂਗੇ। ਓਨੇ ਨੂੰ ਆਪਾਂ ਮਿਨਰਲ ਮਿਕਸਚਰ, ਮਿਨਰਲ ਮਿਕਸਚਰ ਦੋਸਤੋ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਪਹਿਲਾਂ ਹੀ ਆਪਾਂ ਨਾ ਇੱਕ ਹੋਰ ਫੀਡ ਆ, ਉਹਦੇ ਵਿੱਚ ਵੀ ਐਡ ਕੀਤਾ ਹੋਇਆ, ਅਲੱਗ ਤੋਂ ਪਾਉਂਦੇ ਹਾਂ, ਬਟ ਆ ਮੇਰੇ ਕੋਲ 3 ਕੁ ਕਿਲੋ ਐਕਸਟਰਾ ਪਿਆ ਸੀਗਾ। ਇਹ ਆਪਾਂ ਇਹਦੇ ਵਿੱਚ 3 ਕਿਲੋ ਜਿਹੜਾ ਆ ਐਗਰੀਮਿਨ ਫੋਰਟ ਵਿਰਬੈਕ ਕੰਪਨੀ ਦਾ ਜਿਹੜਾ ਆਉਂਦਾ ਆ ਮਿਨਰਲ ਮਿਕਸਚਰ, ਆਪਾਂ ਉਹਦੇ ਵਿੱਚ ਉਹ ਐਡ ਕਰ ਰਹੇ ਆ। ਇਹਨੂੰ ਚੰਗੀ ਤਰ੍ਹਾਂ ਸਾਰੇ ਪਾਸੇ ਖਿਲਾਰ ਦੇਣਾ ਹੈ। ਅੱਗੇ ਆਪਾਂ ਇੱਕ ਪੈਕਟ ਨਮਕ ਦਾ ਪਾਇਆ ਸੀਗਾ, ਆ ਦੂਜਾ ਪੈਕਟ ਇੱਕ ਹੋਰ ਨਮਕ ਦਾ ਪਾਉਣ ਲੱਗੇ ਆ। ਆ ਦੂਜਾ ਪੈਕਟ ਵੀ ਆਪਾਂ ਨਮਕ ਦਾ ਪਾਤਾ। ਇਹਨੂੰ ਚੰਗੀ ਤਰ੍ਹਾਂ ਐਂਡ ਤੱਕ ਬਣਿਆ ਰਹੋ, ਇਹਦੇ ਵਿੱਚ ਹੋਰ ਵੀ ਕੁਝ ਆਪਾਂ ਇਹਦੇ ਵਿੱਚ ਐਡ ਕਰਾਂਗੇ। ਠੀਕ ਹੈ ਦੋਸਤੋ। ਦੋਸਤੋ, ਹੁਣ ਜਿਹੜਾ ਆਪਾਂ ਇਹਦੇ ਵਿੱਚ ਆਹ ਦੇਖ ਲਓ ਐਡ ਕਰ ਰਹੇ ਹਾਂ ਇਲੈਕਟ੍ਰੋ ਆਹ ਜਿਹੜਾ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ, ਇਹ ਐਡ ਕਰ ਰਹੇ ਹਾਂ ਇਲੈਕਟ੍ਰੋ ਬੈਸਟ, ਜਿਹੜਾ ਕਿ ਬੋਬੀ ਮੈਨਕਾਈਂਡ ਕੰਪਨੀ ਦਾ ਹੈਗਾ ਆ। ਇਹ ਹੀਟ ਸਟ੍ਰੋਕ ਵਾਸਤੇ ਆ। ਪਸ਼ੂ ਜਦੋਂ ਕੋਈ ਹੀਟ ਮੰਨਦਾ ਆ ਗਰਮੀ ਵਿੱਚ, ਗਰਮੀ ਜ਼ਿਆਦਾ ਮੰਨਦੀਆਂ, ਜਿਵੇਂ HF ਗਾਵਾਂ ਵਗੈਰਾ ਮੰਨਦੀਆਂ ਜ਼ਿਆਦਾ ਗਰਮੀ, ਹਨਾ। ਕੋਈ ਮੱਝ ਵੀ ਆ ਤੁਹਾਡੀ ਆ, ਪਸ਼ੂ ਜ਼ਿਆਦਾ ਗਰਮੀ ਮੰਨਦਾ ਆ, ਉਹਦੇ ਲਈ ਆਪਾਂ ਪਾ ਸਕਦੇ ਹਾਂ ਫੀਡ ਦੇ ਵਿੱਚ, ਠੀਕ ਹੈ। ਇਹ ਜਿਹੜਾ 300 ਗ੍ਰਾਮ ਦਾ ਇੱਕ ਪੈਕਟ ਹੁੰਦਾ ਆ, ਵੈਸੇ ਆਪਾਂ ਇਹਦੀ ਡੋਜ਼ ਘੱਟ ਪਾ ਰਹੇ ਹਾਂ, ਕਿਉਂਕਿ ਆਹ ਦੇਖੋ, ਇਹ ਤੁਹਾਡੇ ਸਾਹਮਣੇ ਆ ਸਕਰੀਨ ਤੇ ਇਲੈਕਟ੍ਰੋ ਬੈਸਟ ਜੇ, ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆ। ਇਹ ਤਿੰਨ ਡੋਜ਼ਾਂ ਦੇਣੀਆਂ ਆਉਂਦੀਆਂ ਵੈਸੇ। ਇਹ ਆਪਾਂ ਦੋ ਪੈਕਟ ਸੀਗੇ ਆਪਣੇ ਕੋਲ, ਦੋ ਪਾਏ ਆ। ਇਹ ਤਾਂ ਹਾਂ, ਇਹ ਵੀ ਵਧੀਆ ਚੀਜ਼ ਆ, ਪਰ ਮੇਰੇ ਕੋਲ ਸੀਗੇ ਸੈਂਪਲ, ਮੈਂ ਤਾਂ ਸੈਂਪਲ ਹੀ ਪਾਇਆ ਇਹਦੇ ਵਿੱਚ। ਆਪਾਂ ਬਾਜ਼ਾਰ ਤੋਂ ਵੀ ਲੈ ਕੇ ਪਾ ਸਕਦੇ ਹਾਂ, ਪਰ ਮੇਰੇ ਕੋਲ ਸੈਂਪਲ ਸੀਗੇ, ਮੈਂ ਕਿਹਾ ਚਲੋ ਵਿੱਚ ਪਾ ਦਿੰਨੇ ਆ, ਹਨਾ ਜੀ। ਇਹਦੀ ਵੀ ਰਿਜ਼ਲਟ ਸੀਗਾ ਵਧੀਆ। ਇਹ ਇੱਕ ਆ ਤੁਹਾਡੇ ਸਾਹਮਣੇ ਬਫਰ ਕਾਈਂਡ। ਬਫਰ ਕਾਈਂਡ ਜਿਹੜਾ ਇਹ ਵੀ ਭੁੱਖ ਵਾਸਤੇ ਆ, ਰੂਮਨ ਵਾਸਤੇ ਆ, ਪਸ਼ੂਆਂ ਦੇ ਹਾਜ਼ਮੇ ਵਾਸਤੇ ਆ। ਇਹ ਵੀ ਆਪਣੇ ਕੋਲ ਸੈਂਪਲ ਪਏ ਸੀਗੇ, ਆਪਾਂ ਇਹਦੇ ਵਿੱਚ ਪਾ ਰਹੇ ਆ। ਆਪਾਂ ਵੈਸੇ ਵੀ ਇਹਦੇ 'ਚ ਕਦੀ ਐਡ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ ਆ, ਫਿਰ ਆਟਾ ਚੱਕੀ ਤੋਂ ਇਹਨੂੰ ਪਿਸਵਾ ਦੇਣਾ ਆ। ਵਧੀਆ ਤਰੀਕੇ ਨਾਲ ਪਿਸਵਾਉਣਾ, ਨਾ ਜ਼ਿਆਦਾ ਮੋਟਾ, ਨਾ ਜ਼ਿਆਦਾ ਬਰੀਕ, ਤੇ ਆਪਾਂ ਪਸ਼ੂਆਂ ਨੂੰ ਪਾ ਸਕਦੇ। ਧੰਨਵਾਦ ਦੋਸਤੋ।